ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਚਨਾ ਦਾਲ ਪੁਲਾਓ ਜਾਂ ਚਨਾ ਦਾਲ ਖਿਚੜੀ ਵੀ ਕਈ ਲੋਕ ਇਹਨੂੰ ਕਹਿੰਦੇ ਨੇ ਤੇ ਕਈ ਜਗ੍ਹਾ ਤੇ ਇਹਨੂੰ ਭੁੰਨਵੀਂ ਖਿਚੜੀ ਵੀ ਕਿਹਾ ਜਾਂਦਾ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਰੈਸਪੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਸ਼ੁਰੂ ਕਰਦੇ ਹਾਂ ਖਿਚੜੀ ਬਣਾਉਣਾ। ਇੱਥੇ ਆਪਾਂ ਲਵਾਂਗੇ 1 ਕੱਪ ਛੋਲਿਆਂ ਦੀ ਦਾਲ। ਮੈਂ ਇੱਥੇ ਕੌਲੀ ਦੇ ਨਾਲ ਮਿਣ ਕੇ ਇੱਕ ਕੌਲੀ ਛੋਲਿਆਂ ਦੀ ਦਾਲ ਲਈ ਹੈ ਤੇ ਇਹਨੂੰ ਅਸੀਂ 4-5 ਵਾਰੀ ਸਾਫ਼ ਪਾਣੀ ਨਾਲ ਵਾਸ਼ ਕਰਕੇ 2-3 ਘੰਟੇ ਵਾਸਤੇ ਪਾਣੀ ਵਿੱਚ ਭਿਉਂ ਕੇ ਰੱਖ ਦਾਂਗੇ। ਦਾਲ ਨੂੰ ਭਿਓਏ ਹੋਏ ਸਾਨੂੰ 3 ਘੰਟੇ ਹੋ ਗਏ ਨੇ। ਦਾਲ ਨੂੰ ਚੈੱਕ ਕਰ ਲਾਂਗੇ। ਇਹ ਦੇਖੋ, ਦਾਲ ਭਿੱਜਣ ਤੋਂ ਬਾਅਦ ਥੋੜੀ ਫੁੱਲ ਵੀ ਗਈ ਹੈ। ਇਹਦਾ ਪਾਣੀ ਅਸੀਂ ਕੱਢ ਦਾਂਗੇ ਤੇ ਇਹਨੂੰ ਸਾਈਡ ਤੇ ਰੱਖ ਲਾਂਗੇ। ਇੱਥੇ ਆਪਾਂ ਲਵਾਂਗੇ ਇੱਕ ਗਲਾਸ ਬਾਸਮਤੀ ਚੌਲ। ਤੁਸੀਂ ਕਿਸੇ ਵੀ ਚੌਲਾਂ ਦੇ ਨਾਲ ਇਹ ਪੁਲਾਓ ਬਣਾ ਸਕਦੇ ਹੋ। ਚੌਲਾਂ ਨੂੰ ਚੰਗੀ ਤਰ੍ਹਾਂ 4-5 ਵਾਰੀ ਪਾਣੀ ਨਾਲ ਧੋ ਕੇ ਤੇ ਇਹਨਾਂ ਨੂੰ ਵੀ ਅਸੀਂ ਸਾਈਡ ਤੇ ਰੱਖ ਲਾਂਗੇ। ਚੌਲਾਂ ਨੂੰ ਆਪਾਂ ਭਿਉਣਾ ਨਹੀਂ ਹੈ, ਸਿਰਫ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਹੁਣ ਇਸ ਖਿਚੜੀ ਨੂੰ ਤੜਕਾ ਲਾਵਾਂਗੇ। ਚਲੋ ਫਿਰ ਤੜਕੇ ਦੀ ਤਿਆਰੀ ਕਰਦੇ ਹਾਂ। ਇੱਥੇ ਆਪਾਂ ਲਵਾਂਗੇ ਅੱਧੀ ਕੜਛੀ ਦੇਸੀ ਘਿਓ। ਤੁਸੀਂ ਇਹਨੂੰ ਤੇਲ ਵਿੱਚ ਵੀ ਬਣਾ ਸਕਦੇ ਹੋ। ਤੇ ਨਾਲ ਹੀ ਲੈ ਲਾਂਗੇ ਕੁਝ ਖੜੇ ਮਸਾਲੇ, ਦੋ ਤੇਜ ਪੱਤੇ, ਦੋ ਸੁੱਕੀਆਂ ਲਾਲ ਮਿਰਚਾਂ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਇਲਾਚੀ, 8-10 ਕਾਲੀਆਂ ਮਿਰਚਾਂ, 3-4 ਹਰੀ ਇਲਾਚੀਆਂ ਤੇ ਅੱਧਾ ਪੌਣਾ ਚਮਚ ਜ਼ੀਰਾ ਘਿਓ ਵਿੱਚ ਪਾ ਦਾਂਗੇ ਤੇ ਇਹਨੂੰ 1-1.5 ਮਿੰਟ ਵਾਸਤੇ ਫਰਾਈ ਕਰ ਲਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਇੱਕ ਚਮਚ ਕੁੱਟਿਆ ਹੋਇਆ ਅਦਰਕ ਲਸਣ। ਤੁਸੀਂ ਇੱਥੇ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ, ਪਰ ਕੁੱਟੇ ਹੋਏ ਲਸਣ ਅਦਰਕ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ ਆ। 1-1.5 ਮਿੰਟ ਵਾਸਤੇ ਇਹਨੂੰ ਵੀ ਫਰਾਈ ਕਰ ਲਾਂਗੇ। ਇਹ ਦੇਖੋ, ਬਰਾਊਨ ਕਲਰ ਦਾ ਹੋ ਗਿਆ ਹੈ, ਜ਼ਿਆਦਾ ਨਹੀਂ ਫਰਾਈ ਇਹਨੂੰ ਕਰਨਾ। ਉਸ ਤੋਂ ਬਾਅਦ 'ਚ ਇਹਦੇ ਵਿੱਚ ਪਾ ਦਾਂਗੇ ਦੋ ਮੀਡੀਅਮ ਸਾਈਜ਼ ਦੇ ਲੰਬੇ ਕੱਟੇ ਹੋਏ ਪਿਆਜ਼ ਤੇ ਇੱਕ ਵੱਡੇ ਸਾਈਜ਼ ਦਾ ਟਮਾਟਰ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਅਸੀਂ ਸੌਫਟ ਹੋਣ ਤੱਕ ਪਕਾ ਲਾਂਗੇ। 2-3 ਮਿੰਟ ਹੋ ਗਏ ਨੇ, ਪਿਆਜ਼ ਤੇ ਟਮਾਟਰ ਸੌਫਟ ਹੋ ਗਏ ਨੇ। ਹੁਣ ਮਸਾਲੇ ਐਡ ਕਰਾਂਗੇ। ਪੌਣਾ ਚਮਚ ਦੇਗੀ ਮਿਰਚ, ਅੱਧਾ ਚਮਚ ਨਮਕ, ਥੋੜੇ ਜਿਹੇ ਚਿੱਲੀ ਫਲੇਕਸ ਤੇ ਇਹਨਾਂ ਮਸਾਲਿਆਂ ਨੂੰ 1 ਮਿੰਟ ਤੱਕ ਭੁੰਨਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਭਿੱਜੀ ਹੋਈ ਦਾਲ ਤੇ ਦਾਲ ਨੂੰ ਵੀ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ 2-3 ਮਿੰਟ ਵਾਸਤੇ ਭੁੰਨਾਂਗੇ। ਗੈਸ ਦੀ ਫਲੇਮ ਇੱਥੇ ਲੋ ਟੂ ਮੀਡੀਅਮ ਰੱਖਾਂਗੇ। ਹੁਣ ਇੱਥੇ ਇੱਕ ਕੌਲੀ ਪਾਣੀ ਦੀ ਪਾਵਾਂਗੇ। ਜਿੰਨੀ ਅਸੀਂ ਦਾਲ ਲਈ ਸੀ, ਓਨਾ ਹੀ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਨੂੰ 5 ਮਿੰਟ ਵਾਸਤੇ ਢੱਕ ਕੇ ਪਕਾ ਲਾਂਗੇ। ਦਾਲ ਨੂੰ ਚੈੱਕ ਕਰ ਲਾਂਗੇ। ਇਹ ਦੇਖੋ, ਹੁਣ ਥੋੜਾ ਥੋੜਾ ਪਾਣੀ ਬਚਿਆ ਆ ਤੇ ਇਹਦੇ ਵਿੱਚ ਅਸੀਂ ਪਾ ਦਾਂਗੇ ਚੌਲ, ਜਿਨ੍ਹਾਂ ਨੂੰ ਅਸੀਂ ਭਿਉਂ ਕੇ ਨਹੀਂ ਰੱਖਿਆ ਸੀ, ਸਿਰਫ ਵਾਸ਼ ਕਰਕੇ ਰੱਖਿਆ ਸੀ, ਉਹ ਇਹਦੇ ਵਿੱਚ ਪਾ ਦਾਂਗੇ।
ਹੁਣ ਅਸੀਂ ਚੌਲਾਂ ਦੇ ਹਿਸਾਬ ਨਾਲ ਪਾਣੀ ਪਾਵਾਂਗੇ। ਇੱਕ ਕੌਲੀ ਪਾਣੀ ਅਸੀਂ ਪਹਿਲਾਂ ਪਾਇਆ ਸੀ। ਹੁਣ ਅਸੀਂ ਜਿੰਨੇ ਚੌਲ ਲਏ ਨੇ ਓਨਾ ਹੀ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਗਲਾਸ ਪਾਣੀ ਦਾ ਪਾ ਦਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ। ਬੜੇ ਧਿਆਨ ਨਾਲ ਮਿਕਸ ਕਰਾਂਗੇ ਕਿ ਚੌਲ ਸਾਡੇ ਟੁੱਟਣ ਨਾ। ਹੁਣ ਇਹਦੇ ਵਿੱਚ ਚੌਲਾਂ ਦੇ ਹਿਸਾਬ ਨਾਲ ਹੀ ਨਮਕ ਐਡ ਕਰਾਂਗੇ। ਇੱਕ ਚਮਚਾ ਨਮਕ ਮੈਂ ਇਹਦੇ ਵਿੱਚ ਪਾਇਆ ਹੈ ਤੇ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ। ਨਾਲ ਹੀ ਪਾ ਦਾਂਗੇ ਇੱਕ ਚਮਚ ਦੇਸੀ ਘਿਓ ਦਾ। ਇਹ ਵੀ ਇਹਦੇ ਵਿੱਚ ਜ਼ਰੂਰ ਪਾਇਓ, ਬਹੁਤ ਵਧੀਆ ਟੇਸਟ ਆਉਂਦਾ ਦੇਸੀ ਘਿਓ ਦਾ। ਤੇ ਫਿਰ ਇੱਕ ਵਾਰੀ ਇਹਨਾਂ ਨੂੰ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ ਤੇ ਇਹਨੂੰ ਦੋ ਸੀਟੀਆਂ ਆਉਣ ਤੱਕ ਅਸੀਂ ਇਹਨਾਂ ਨੂੰ ਪਕਾ ਲਾਂਗੇ। ਫੁੱਲ ਫਲੇਮ ਤੇ ਅਸੀਂ ਇਹਨੂੰ ਸੀਟੀਆਂ ਲਵਾਉਣੀਆਂ ਨੇ। ਦੋ ਸੀਟੀਆਂ ਲੱਗਣ ਤੋਂ ਬਾਅਦ ਗੈਸ ਦੀ ਫਲੇਮ ਆਫ ਕਰ ਦਾਂਗੇ ਤੇ ਆਪਣੇ ਆਪ ਹੀ ਇਹਦਾ ਪ੍ਰੈਸ਼ਰ ਨਿਕਲਣ ਦੇਵਾਂਗੇ। ਕੁੱਕਰ ਦਾ ਪ੍ਰੈਸ਼ਰ ਨਿਕਲ ਗਿਆ ਹੈ, ਪੁਲਾਓ ਨੂੰ ਚੈੱਕ ਕਰ ਲਾਂਗੇ। ਇਹ ਦੇਖੋ, ਬਹੁਤ ਵਧੀਆ ਪੁਲਾਓ ਬਣ ਕੇ ਤਿਆਰ ਹੋਇਆ ਹੈ। ਬਿਲਕੁਲ ਖਿਲੇ ਖਿਲੇ ਚੌਲ ਬਣੇ ਨੇ। ਮੈਂ ਤੁਹਾਨੂੰ ਛੋਲਿਆਂ ਦੀ ਦਾਲ ਚੈੱਕ ਕਰਕੇ ਦਿਖਾਨੀ ਆ। ਇਹ ਦੇਖੋ, ਪੂਰੀ ਤਰ੍ਹਾਂ ਦਾਲ ਸੌਫਟ ਹੋ ਗਈ ਹੈ, ਚੌਲ ਵੀ ਪੂਰੀ ਤਰ੍ਹਾਂ ਗਲ ਗਏ ਨੇ। ਬਹੁਤ ਵਧੀਆ ਖਿਚੜੀ ਬਣ ਕੇ ਤਿਆਰ ਹੋਈ ਹੈ। ਹੁਣ ਇਹਨੂੰ ਸਰਵ ਕਰ ਲਾਂਗੇ। ਗਾਰਨਿਸ਼ ਕਰ ਲਾਂਗੇ ਹਰੇ ਧਨੀਏ ਦੇ ਨਾਲ ਤੇ ਰਾਇਤੇ ਨਾਲ ਸਰਵ ਕਰਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਇਸ ਖਿਚੜੀ ਜਾਂ ਪੁਲਾਓ ਨੂੰ ਜ਼ਰੂਰ ਬਣਾਓ। ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।